ਅੱਛਾ, ਬੇਟਾ ਤੁਹਾਡਾ ਆਇਆ ਨਹੀਂ ਮੈਮ?
ਆਊਟ ਆਫ ਸਟੇਸ਼ਨ ਸੀ ਅੱਜ।
ਆਊਟ ਆਫ ਸਟੇਸ਼ਨ ਹੈ, ਠੀਕ ਹੈ ਮੈਮ। ਤੁਸੀਂ ਮਦਰ?
ਯੈਸ।
ਤੇ ਖੁਸ਼ ਹੋ ਮੈਮ, ਬੇਟੇ ਦਾ ਵੀਜ਼ਾ ਆ ਗਿਆ?
ਬਹੁਤ ਜ਼ਿਆਦਾ।
ਤੇ ਬੇਟੇ ਨੇ ਪਹਿਲੇ ਵੀ ਕਦੀ ਅਪਲਾਈ ਕੀਤਾ ਸੀ ਕਿਤੇ ਜਾਂ ਨਹੀਂ?
ਨੋ ਸਰ, ਵੈਸੇ ਅਸੀਂ ਦੋ ਤਿੰਨ ਜਗ੍ਹਾ ਟਰਾਈ ਕੀਤਾ ਸੀਗਾ।
ਜੀ।
ਬਟ ਸਾਨੂੰ ਸਹੀ ਨਹੀਂ ਲੱਗਾ ਮਤਲਬ।
ਠੀਕ ਹੈ।
ਗਾਈਡੈਂਸ ਬਹੁਤ ਵਧੀਆ ਸੀ।
ਜੀ।
ਫਿਰ ਬੇਟੇ ਨੇ ਉੱਦਾਂ ਵੀ ਨੈਟ ਤੇ ਸਰਚ ਕੀਤਾ ਸੀ, ਉਹ ਕਹਿੰਦਾ ਸੀ ਮੰਮਾ ਇੱਧਰੋਂ ਹੀ ਜਾਣਾ ਆਪਾਂ।
ਠੀਕ ਹੈ।
ਤਾਂ ਉਹਨੇ ਕਿਹਾ ਸੀ ਮੈਂ ਸਾਈ ਓਵਰਸੀਜ਼ ਤੋਂ ਹੀ ਜਾਣਾ ਹੈ।
Thank you ma'am, thank you ਜੀ।
ਮਿਲੋ ਇਸ ਕਲਾਇੰਟ ਦੇ ਬੇਟੇ ਨੂੰ, ਜਿਸ ਨੇ ਪਹਿਲਾਂ ਦੋ ਜਾਂ ਤਿੰਨ ਵਾਰ ਹੋਰਨਾਂ ਏਜੰਟਾਂ ਕੋਲੋਂ ਪਤਾ ਕੀਤਾ, ਪਰ ਸਾਈ ਓਵਰਸੀਜ਼ ਦੀ ਗਾਈਡੈਂਸ ਉਹਨਾਂ ਨੂੰ ਇੰਨੀ ਪਸੰਦ ਆਈ ਕਿ ਉਹਨਾਂ ਨੇ ਸਿੱਧਾ ਫਾਈਲ ਹੀ ਅਪਲਾਈ ਕੀਤੀ। ਅੱਗੋਂ ਸਾਈ ਓਵਰਸੀਜ਼ ਨੇ ਵੀ ਘੱਟ ਸਮੇਂ ਵਿੱਚ ਲਗਵਾ ਕੇ ਦਿੱਤਾ ਉਸ ਨੂੰ ਰਸ਼ੀਆ ਦਾ ਸਟੱਡੀ ਵੀਜ਼ਾ। ਜੇਕਰ ਤੁਸੀਂ ਵੀ ਘੱਟ ਬਜਟ ਵਿੱਚ ਵੀਜ਼ਾ ਲਗਵਾਉਣਾ ਚਾਹੁੰਦੇ ਹੋ ਤਾਂ ਹੁਣੇ ਕਾਲ ਕਰੋ ਹੇਠ ਦਿੱਤੇ ਨੰਬਰ ਤੇ।